ਆਓ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਇਹ ਕਥਾ ਸਾਂਝੀ ਕਰਾਂਗੇ ਕਿ ਸਾਧ ਸੰਗਤ ਜੀ, ਜਿਹੜੇ ਮਾਂ ਪਿਓ ਆਪਣੇ ਬੱਚਿਆਂ ਤੋਂ ਬਹੁਤ ਦੁਖੀ ਨੇ ਤੇ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਉਹਨਾਂ ਦੀ ਹਾਂ ਵਿੱਚ ਹਾਂ ਨਹੀਂ ਮਿਲਾਉਂਦੇ। ਤੇ ਖਾਲਸਾ ਜੀ, ਅਸੀਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਇੱਕ ਜੁਗਤੀ ਦੱਸਾਂਗੇ ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਉਸ ਜੁਗਤੀ ਨੂੰ ਵਰਤੋਗੇ ਤਾਂ ਤੁਹਾਡੇ ਬੱਚੇ ਉੱਪਰ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੰਤ ਮਹਾਂਪੁਰਸ਼ ਇੰਨੀ ਕਿਰਪਾ ਕਰਨਗੇ ਕਿ ਉਹ ਤੁਹਾਡੀ ਹਰ ਇੱਕ ਗੱਲ ਨੂੰ ਮੰਨਣਗੇ, ਤੁਹਾਡੀ ਕਿਸੇ ਵੀ ਗੱਲ ਵਿੱਚ ਨਾ ਨਹੀਂ ਕਰਨਗੇ। ਤੇ ਖਾਲਸਾ ਜੀ, ਜਿਹੜੇ ਮਾਂ ਪਿਓ ਹੁੰਦੇ ਨੇ ਉਹ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਪਾਉਂਦੇ ਹੁੰਦੇ ਨੇ ਖਾਲਸਾ ਜੀ, ਤੇ ਉਹ ਤੁਹਾਡੀ ਕਦੇ ਵੀ ਗੱਲ ਨੂੰ ਟੋਕਣਗੇ ਨਹੀਂ, ਟੋਕਣਗੇ ਨਹੀਂ। ਤੇ ਖਾਲਸਾ ਜੀ, ਉਹ ਤੁਹਾਡੀ ਗੱਲ ਨੂੰ ਹਮੇਸ਼ਾ ਸੱਤ ਵਚਨ ਕਹਿ ਕੇ ਮੰਨ ਲੈਣਗੇ। ਤੇ ਖਾਲਸਾ ਜੀ, ਆਪ ਸਭ ਨੇ ਜੋ ਆਪਾਂ ਨੇ ਪਹਿਲਾਂ ਵੀਡੀਓਜ਼ ਆਪ ਜੀ ਨਾਲ ਪਹਿਲਾਂ ਦੋ ਵੀਡੀਓਜ਼ ਸ਼ੇਅਰ ਕੀਤੀਆਂ ਸੀ ਖਾਲਸਾ ਜੀ, ਉਸ ਉੱਤੇ ਆਪ ਜੀ ਨੇ ਬੜਾ ਪਿਆਰ ਦਿੱਤਾ ਹੈ ਖਾਲਸਾ ਜੀ, ਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਖਾਲਸਾ ਜੀ, ਆਪਣੇ ਬਾਬਾ ਜੀ ਦੀ ਕਿਰਪਾ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਚੈਨਲ 'ਤੇ ਪੰਦਰਾਂ ਸੌ ਸਬਸਕ੍ਰਾਈਬਰ ਹੋ ਚੁੱਕਿਆ ਹੈ ਖਾਲਸਾ ਜੀ। ਪੰਦਰਾਂ ਸੌ ਦੀ ਆਪਣੀ ਸਾਧ ਸੰਗਤ ਜੀ ਆਪਾਂ ਨਾਲ ਜੁੜ ਚੁੱਕੀ ਹੈ। ਤੇ ਖਾਲਸਾ ਜੀ, ਆਪਾਂ ਇੱਕ ਆਪਣਾ ਹੁਣ ਇੱਕ WhatsApp group ਬਣਾਇਆ ਤੇ ਖਾਲਸਾ ਜੀ, ਤੇ ਜਿਸ ਦਾ ਲਿੰਕ ਆਪ ਜੀ ਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਜਾਂ ਤੇ ਕਮੈਂਟ ਬਾਕਸ ਵਿੱਚ ਮਿਲ ਜਾਵੇਗਾ, ਤੇ ਆਪ ਜੀ ਉਸ ਲਿੰਕ ਉੱਪਰ ਕਲਿੱਕ ਕਰਕੇ ਆਪਣੇ WhatsApp group ਨੂੰ ਜੁਆਇਨ ਕਰ ਲਓ, ਤਾਂ ਜੋ ਤੁਸੀਂ ਇਹ ਅਜਿਹੀਆਂ ਵੀਡੀਓਜ਼ ਗੁਰਬਾਣੀ ਨਾਲ ਜੁੜੀਆਂ ਹੋਈਆਂ ਤੁਸੀਂ ਉਸ ਨੂੰ ਦਾ ਆਨੰਦ ਸਭ ਤੋਂ ਪਹਿਲਾਂ ਮਾਣ ਸਕੋ। ਤੇ ਖਾਲਸਾ ਜੀ, ਤੇ ਜਿਹੜਾ ਵੀ ਆਪਣੇ ਚੈਨਲ 'ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਖਾਲਸਾ ਜੀ, ਜਿਹੜੀ ਆਪਾਂ ਨੇ ਪਹਿਲੀ ਵੀਡੀਓਜ਼ ਪਾਈਆਂ ਸੀ ਤੇ ਉਸ ਵਿੱਚ ਕਈ ਸਾਧ ਸੰਗਤ ਜੀ ਕਮੈਂਟ ਕਰਦੇ ਨੇ ਕਿ ਉਹ ਪੰਕਤੀ ਦੱਸੀ ਨਹੀਂ ਜਿਹੜੀ ਆਪਾਂ ਨੇ ਪੰਕਤੀ ਦਾ ਜਾਪ ਕਰਨਾ ਸੀ। ਤੇ ਖਾਲਸਾ ਜੀ, ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ ਤੇ ਉਸ ਪੰਕਤੀ ਦਾ ਜਾਪ ਵੀਡੀਓ ਦੇ ਵਿੱਚ ਹੀ ਹੁੰਦਾ ਹੈ, ਤੇ ਜੇਕਰ ਤੁਸੀਂ ਵੀਡੀਓ ਨੂੰ ਅੱਧ ਵਿਚਕਾਰ ਛੱਡ ਦਿੰਦੇ ਹੋ ਤਾਂ ਤਾਂ ਕਰਕੇ ਤੁਹਾਨੂੰ ਉਸ ਪੰਕਤੀ ਦਾ ਪਤਾ ਨਹੀਂ ਲੱਗਦਾ। ਤੇ ਖਾਲਸਾ ਜੀ, ਅਸੀਂ ਇਸ ਕਰਕੇ ਤੁਹਾਨੂੰ ਕਹਿੰਦੇ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਤੇ ਖਾਲਸਾ ਜੀ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਜਿਹੜੇ ਮਾਂ ਪਿਓ ਉਹਨਾਂ ਦੇ ਬੱਚੇ ਨੇ ਕਹਿਣਾ ਨਹੀਂ ਮੰਨਦੇ, ਤੇ ਖਾਲਸਾ ਜੀ ਉਸ ਤੁਹਾਨੂੰ ਜੁਗਤੀ ਦੱਸਾਂਗੇ, ਤੁਸੀਂ ਉਸ ਜੁਗਤੀ ਨੂੰ ਵਰਤੋ ਤੇ ਖਾਲਸਾ ਜੀ ਆਪ ਜੀ ਨੂੰ ਜ਼ਰੂਰ ਉਸ ਦਾ ਹੰਡਰਡ ਪਰਸੈਂਟ ਰਿਜ਼ਲਟ ਮਿਲੇਗਾ ਤੇ ਆਪ ਜੀ ਦੇ ਬੱਚੇ ਜ਼ਰੂਰ ਆਪਣੀ ਆਪ ਜੀ ਦੀ ਗੱਲ ਨੂੰ ਮੰਨਿਆ ਕਰਨਗੇ ਤੇ ਕਿਸੇ ਵੀ ਗੱਲ ਵਿੱਚ ਨਾ ਨਹੀਂ ਕਰਨਗੇ। ਤੇ ਖਾਲਸਾ ਜੀ, ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ, ਤੇ ਚਲੋ ਸਾਧ ਸੰਗਤ ਜੀ, ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ।
ਸਾਧ ਸੰਗਤ ਜੀ, ਆਪ ਜਾਣਦੇ ਹੀ ਹੋ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਬੱਚੇ ਨੇ ਜੋ ਉਹ ਅੱਜ ਕੱਲ੍ਹ ਆਪਣੇ ਮਾਂ ਪਿਓ ਦਾ ਬਿਲਕੁਲ ਵੀ ਕਹਿਣਾ ਨਹੀਂ ਮੰਨਦੇ ਤੇ ਨਾ ਹੀ ਕੋਈ ਗੱਲ ਸੁਣਦੇ ਤੇ ਸਮਝਦੇ ਹਨ। ਤੇ ਸਾਧ ਸੰਗਤ ਜੀ, ਇਸ ਬਾਰੇ ਤੁਹਾਨੂੰ ਅੱਜ ਆਪਾਂ ਇਸ ਵੀਡੀਓ ਵਿੱਚ ਸਾਰੀ ਕਥਾ ਸਾਂਝੀ ਕਰਾਂਗੇ। ਤੇ ਸਾਧ ਸੰਗਤ ਜੀ, ਉਹ ਸ਼ਹੀਦ ਸਿੰਘਾਂ ਦਾ ਕਿਹੜੇ ਬਚਨ ਹਨ ਕਿ ਜਿਸ ਨਾਲ ਉਹਨਾਂ ਦਾ ਬੱਚਾ ਚਾਹੇ ਕੋਈ ਨਸ਼ੇ 'ਤੇ ਲੱਗਿਆ ਹੋਵੇ, ਚਾਹੇ ਉਹ ਉਹਨਾਂ ਦੀ ਗੱਲ ਨਾ ਮੰਨਦਾ ਹੋਵੇ, ਤਾਂ ਚਾਹੇ ਉਸ ਨੂੰ ਕੋਈ ਰਿਸ਼ਤਾ ਆਉਂਦਾ ਹੋਵੇ ਪਰ ਉਹ ਵਿਆਹ ਨਾ ਕਰਵਾਉਂਦਾ ਹੋਵੇ, ਤੇ ਸਾਧ ਸੰਗਤ ਜੀ ਜਾਂ ਉਹ ਪੜ੍ਹਾਈ ਵਿੱਚ ਕਮਜ਼ੋਰ ਹੋਵੇ ਤੇ ਨਾ ਉਸ ਜਾਂ ਉਸ ਨੂੰ ਕੋਈ ਨੌਕਰੀ ਨਾ ਮਿਲ ਰਹੀ ਹੋਵੇ, ਤੇ ਸਾਧ ਸੰਗਤ ਜੀ ਉਸ ਦਾ ਇੱਕੋ ਹੀ ਇੱਕ ਹੱਲ ਹੈ ਕਿ ਸਾਧ ਸੰਗਤ ਜੀ ਇਹ ਵਚਨ ਮੰਨ ਲਵੋ ਜੋ ਸ਼ਹੀਦ ਸਿੰਘਾਂ ਨੇ ਦੱਸਿਆ ਹੈ, ਸੰਤ ਮਹਾਂਪੁਰਸ਼ਾਂ ਨੇ ਦੱਸਿਆ ਹੈ ਕਿ ਤੁਹਾਡੇ ਬੱਚੇ ਦੇ ਜਿਹੜੇ ਸਾਰੇ ਦੁੱਖੜੇ ਨੇ, ਜੋ ਵੀ ਤੁਸੀਂ ਉਹਨਾਂ ਤੋਂ ਪਰੇਸ਼ਾਨ ਹੋ, ਉਹ ਸਭ ਠੀਕ ਹੋ ਜਾਣਗੇ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜਿਨ੍ਹਾਂ ਦੀ ਇੱਕ ਵਾਰੀ ਨਿਗਾਹ ਸਵੱਲੀ ਹੋ ਜਾਵੇ, ਸਾਧ ਸੰਗਤ ਜੀ ਉਹ ਪੰਜਾਹ ਸਾਲਾਂ ਦਾ ਰੋਗ ਵੀ ਸਿਰਫ ਮਿੰਟਾਂ ਸਕਿੰਟਾਂ ਵਿੱਚ ਹੀ ਕੱਟ ਦਿੰਦੇ ਨੇ। ਤੇ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ Dhan Dhan baba deep singh ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਤੇ ਆਪ ਦੇ ਸਾਰੇ ਪਰਿਵਾਰ ਉੱਤੇ ਬਣਿਆ ਰਹੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਵੱਲ ਸਾਂਝ ਪਾਉਂਦੇ ਹਾਂ। ਤੇ ਸਾਧ ਸੰਗਤ ਜੀ, ਕਈ ਮਾਂ ਪਿਓ ਬਹੁਤ ਜ਼ਿਆਦਾ ਪਰੇਸ਼ਾਨ ਨੇ ਆਪਣੇ ਬੱਚਿਆਂ ਤੋਂ। ਤੇ ਸਾਧ ਸੰਗਤ ਜੀ, ਕਈ ਮਾਂ ਪਿਓ ਤਾਂ ਇੱਦਾਂ ਦੇ ਨੇ ਕਿ ਉਹ ਚੌਵੀ ਘੰਟੇ ਆਪਣੇ ਬੱਚਿਆਂ ਦੇ ਕਰਕੇ ਹੀ ਸੋਚਦੇ ਰਹਿੰਦੇ ਨੇ ਕਿ ਸਾਡੇ ਬੱਚੇ ਦਾ ਕੀ ਬਣੂਗਾ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਮਾਂ ਪਿਓ ਬੱਚਿਆਂ ਤੋਂ ਬਹੁਤ ਪਰੇਸ਼ਾਨ ਨੇ। ਤੁਹਾਡਾ ਬੱਚਾ ਚਾਹੇ ਦਸ ਸਾਲ ਦਾ, ਚਾਹੇ ਵੀਹ ਸਾਲ ਦਾ ਜਾਂ ਫਿਰ ਪੱਚੀ ਸਾਲ ਦਾ ਹੋਵੇ, ਚਾਹੇ ਵਿਆਹਿਆ ਹੀ ਕਿਉਂ ਨਾ ਹੋਵੇ, ਤੇ ਉਹ ਵਿਗੜ ਚੁੱਕਾ ਹੈ। ਤੇ ਸਾਧ ਸੰਗਤ ਜੀ, ਉਸ ਦਾ ਵਿਗੜਨ ਦਾ ਮੇਨ ਕਾਰਨ ਇਹ ਹੈ ਕਿ ਸਾਧ ਸੰਗਤ ਜੀ, ਜੇ ਮਾਂ ਪਿਓ ਬੱਚੇ ਨੂੰ ਕੋਈ ਗੱਲ ਕਹਿੰਦੇ ਨੇ, ਉਹ ਸੁਣਨ ਲਈ ਤਿਆਰ ਹੀ ਨਹੀਂ ਹੁੰਦਾ। ਤੇ ਸਾਧ ਸੰਗਤ ਜੀ, ਵੱਡੇ ਬੱਚਿਆਂ ਨੂੰ ਕੋਈ ਗੱਲ ਕਹਿੰਦੇ ਹਨ ਮਾਂ ਪਿਓ, ਉਹ ਅੱਗੋਂ ਪਲਟ ਕੇ ਜਵਾਬ ਦੇ ਦਿੰਦੇ ਹਨ ਤੇ ਉਹ ਕਹਿੰਦੇ ਹਨ, ਸਾਨੂੰ ਸਾਰਾ ਕੁਝ ਪਤਾ ਹੈ, ਤੁਸੀਂ ਪੁਰਾਣੇ ਖਿਆਲ ਦੇ ਹੋ ਤੇ ਤੁਸੀਂ ਸਾਨੂੰ ਨਾ ਸਮਝਾਓ। ਸਾਧ ਸੰਗਤ ਜੀ, ਸਭ ਦੇ ਬੱਚਿਆਂ ਨੂੰ ਮਾਂ ਪਿਓ ਦੇ ਵਾਹਿਗੁਰੂ ਦੀ ਆਗਿਆਕਾਰੀ ਬਣਾਉਣਾ ਚਾਹੀਦਾ ਹੈ। ਸਾਧ ਸੰਗਤ ਜੀ, ਅਸੀਂ ਵਾਹਿਗੁਰੂ ਜੀ ਦੇ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਬੱਚੇ ਨੇ, ਵਾਹਿਗੁਰੂ ਜੀ ਸਾਰੇ ਬੱਚਿਆਂ 'ਤੇ ਨਿਗਾਹ ਸਵੱਲੀ ਕਰਨ ਤੇ ਉਹਨਾਂ 'ਤੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖਣ। ਤੇ ਸਾਧ ਸੰਗਤ ਜੀ, ਜਿਹੜੇ ਮਾਂ ਪਿਓ ਕਿਹੜੇ ਕਹਿਣੇ ਵਿੱਚ ਨਹੀਂ ਹਨ, ਤੇ ਸਾਧ ਸੰਗਤ ਜੀ ਉਸ ਉੱਤੇ ਵਾਹਿਗੁਰੂ ਜੀ ਕਿਰਪਾ ਕਰਨ ਤੇ ਉਹ ਜਿਹੜੇ ਵਿਗੜੇ ਹੋਏ ਬੱਚੇ ਨੇ ਉਹ ਸਭ ਠੀਕ ਹੋ ਜਾਣ। ਤੇ ਸਾਧ ਸੰਗਤ ਜੀ, ਇਸ ਦਾ ਮੇਨ ਕਾਰਨ ਇਹ ਹੈ ਕਿ ਸਾਧ ਸੰਗਤ ਜੀ, ਕਿਉਂਕਿ ਮਾਂ ਪਿਓ ਅੱਜ ਕੱਲ੍ਹ ਤੁਸੀਂ ਜਾਣਦੇ ਹੀ ਹੋ, ਹਰ ਇੱਕ ਮਾਂ ਪਿਓ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ। ਤੇ ਸਾਧ ਸੰਗਤ ਜੀ, ਤਾਂ ਜੋ ਮਾਂ ਪਿਓ ਡਿਊਟੀ ਕਰਦੇ ਨੇ, ਕੋਈ ਆਫਿਸ ਜਾਂਦਾ ਹੈ ਤੇ ਕੋਈ ਕਿਸੇ ਕੰਮ ਕਰਨ ਬਾਹਰ ਜਾਂਦਾ ਹੈ, ਤਾਂ ਸਾਧ ਸੰਗਤ ਜੀ ਉਹ ਬੱਚਿਆਂ ਲਈ ਟਾਈਮ ਨਹੀਂ ਦੇ ਪਾਉਂਦੇ ਤੇ ਇਸ ਕਰਕੇ ਉਹ ਬਾਹਰਲੀ ਸੁਸਾਇਟੀ ਵਿੱਚ ਰਹਿੰਦੇ ਨੇ ਤੇ ਬੱਚਿਆਂ ਨਾਲ ਮਿਲਦੇ ਜੁਲਦੇ ਨੇ। ਤੇ ਸਾਧ ਸੰਗਤ ਜੀ, ਉਹ ਬੱਚਿਆਂ ਤੋਂ ਨਵੀਆਂ ਨਵੀਆਂ ਗੱਲਾਂ ਸਿੱਖਦੇ ਨੇ, ਉਹੀ ਆਪਣੇ ਘਰ ਦੇ ਵਿੱਚ ਆ ਕੇ ਕਰਦੇ ਨੇ। ਤੇ ਸਾਧ ਸੰਗਤ ਜੀ, ਅੱਜ ਕੱਲ੍ਹ ਇੱਕ ਮੇਨ ਕਾਰਨ ਇਹ ਹੈ ਕਿ ਬੱਚੇ ਸਾਰਾ ਸਾਰਾ ਦਿਨ ਹੀ ਫੋਨਾਂ 'ਤੇ, ਲੈਪਟੋਪਾਂ 'ਤੇ ਜਾਂ ਟੀ ਵੀ 'ਤੇ ਹੀ ਟੀ ਵੀ ਹੀ ਦੇਖਦੇ ਰਹਿੰਦੇ ਹਨ, ਜੋ ਉਹਨਾਂ ਨੂੰ ਹੋਰ ਵਿਗਾੜਦੇ ਹਨ। ਤੇ ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਪੁਰਾਣੇ ਸਮਿਆਂ ਦੇ ਵਿੱਚ ਫੋਨ ਨਹੀਂ ਸੀ ਹੁੰਦੇ ਤੇ ਸਾਧ ਸੰਗਤ ਜੀ ਟੀ ਵੀ ਨਹੀਂ ਸੀ ਹੁੰਦੇ, ਤੇ ਸਾਧ ਸੰਗਤ ਜੀ ਸਾਰਾ ਪਰਿਵਾਰ ਇਕੱਠਾ ਬੈਠ ਗਿਆ ਤੇ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਹੁੰਦੇ ਸੀ। ਸਾਧ ਸੰਗਤ ਜੀ, ਅੱਜ ਦਾ ਸਮਾਂ ਦੇਖ ਲਓ, ਘਰ 'ਤੇ ਇੱਕ ਇੱਕ ਇਕੱਲੇ ਇਕੱਲੇ ਮੈਂਬਰ ਦੇ ਕੋਲ ਫੋਨ ਹੈ ਤੇ ਸਾਧ ਸੰਗਤ ਜੀ ਇਕੱਠੇ ਬੈਠ ਵੀ ਜਾਂਦੇ ਹਨ ਤਾਂ ਸਾਰੇ ਆਪਣੇ ਆਪਣੇ ਫੋਨਾਂ 'ਤੇ ਲੱਗੇ ਰਹਿੰਦੇ ਹਨ ਤੇ ਆਪਸ ਵਿੱਚ ਕੋਈ ਦੁੱਖ ਸੁੱਖ ਸਾਂਝਾ ਨਹੀਂ ਕਰਦੇ, ਤੇ ਜਿਸ ਕਾਰਨ ਰਿਸ਼ਤਿਆਂ ਦੇ ਵਿੱਚ ਦਰਾਰਾਂ ਆਉਂਦੀਆਂ ਨੇ। ਤੇ ਸਾਧ ਸੰਗਤ ਜੀ, ਇਸੇ ਕਰਕੇ ਅੱਜ ਕੱਲ੍ਹ ਤੁਸੀਂ ਦੇਖ ਲਓ ਕਿ ਬੱਚੇ ਸਕੂਲ ਪੜ੍ਹਨ ਜਾਂਦੇ ਨੇ ਤੇ ਸਾਧ ਸੰਗਤ ਜੀ ਟਿਊਸ਼ਨਾਂ ਪੜ੍ਹਦੇ ਨੇ, ਸਾਰਾ ਦਿਨ ਉਹਨਾਂ ਦਾ ਕੰਮ ਮੋਬਾਈਲਾਂ 'ਤੇ ਲੈਪਟੋਪਾਂ 'ਤੇ ਹੀ ਹੁੰਦਾ ਹੈ ਤੇ ਉਹ ਉਹਨਾਂ ਨੂੰ ਇੱਕ ਮਿੰਟ ਨਹੀਂ ਛੱਡਦੇ। ਤੇ ਮੈਡਮਾਂ ਵੀ ਅੱਜ ਕੱਲ੍ਹ ਬੱਚਿਆਂ ਦੇ ਕੰਮ ਫੋਨਾਂ 'ਤੇ ਹੀ ਭੇਜਦੀਆਂ ਹਨ। ਤੇ ਸਾਧ ਸੰਗਤ ਜੀ, ਉਹ ਜੋ ਸੁਣਦੇ ਹਨ, ਜੋ ਦੇਖਦੇ ਹਨ, ਉਹੀ ਕਰਦੇ ਹਨ, ਕਿਉਂਕਿ ਉਹਨਾਂ ਦਾ ਜੋ ਮਾਇੰਡ ਹੈ ਨਾ ਉਹ ਸੈੱਟ ਹੋ ਚੁੱਕਾ ਹੈ ਕਿ ਜਿਹੜਾ ਉਹਨਾਂ ਦਾ ਆਉਣ ਵਾਲੇ ਫਿਊਚਰ ਨੂੰ ਖਰਾਬ ਕਰ ਰਹੇ ਨੇ। ਤੇ ਸਾਧ ਸੰਗਤ ਜੀ, ਫਿਰ ਆਪਾਂ ਕੀ ਕਰੀਏ ਕਿ ਮਾਂ ਪਿਓ ਕੀ ਕਰਨ ਕਿ ਸਾਧ ਸੰਗਤ ਜੀ ਜਿਸ ਦੇ ਨਾਲ ਉਹਨਾਂ ਨੂੰ ਅੱਗੇ ਜਾ ਕੇ ਫਿਊਚਰ ਦੇ ਵਿੱਚ ਪਛਤਾਉਣਾ ਨਾ ਪਵੇ। ਤੇ ਸਭ ਤੋਂ ਮੇਨ ਕਾਰਨ ਤੇ ਸਾਧ ਸੰਗਤ ਜੀ ਇਹ ਹੈ ਕਿ ਮਾਂ ਪਿਓ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਸਟਾਰਟ ਕਰਨ। ਜਿਹੜੇ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਸਾਧ ਸੰਗਤ ਜੀ, ਉਹ ਟਾਈਮ ਦਿਆ ਕਰਨ, ਕਿਉਂਕਿ ਜੇਕਰ ਤੁਹਾਨੂੰ ਟਾਈਮ ਦੇਵੋਗੇ ਤਾਂ ਬੱਚੇ ਆਪਣੇ ਆਪ ਸਿੱਧੇ ਰਾਹ ਪੈਣਗੇ। ਤੇ ਸਾਧ ਸੰਗਤ ਜੀ, ਉਹ ਜਿਸ ਤਰ੍ਹਾਂ ਆਪਾਂ ਉਸਨੂੰ ਸਿਖਾਵਾਂਗੇ ਉਹ ਉੱਦਾਂ ਹੀ ਸਿੱਖੇਗਾ। ਤੇ ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ ਤਾਂ ਸਾਧ ਸੰਗਤ ਜੀ, ਜੇ ਮਾਂ ਚੰਗੇ ਕੰਮ ਕਰੇ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੇ ਸਾਧ ਸੰਗਤ ਜੀ, ਤਾਂ ਉਹ ਤੁਸੀਂ ਯਾਦ ਰੱਖਿਓ ਆਉਣ ਵਾਲਾ ਬੱਚਾ ਉਸ ਦਾ ਬਾਣੀ ਦੇ ਨਾਲ ਹੀ ਜੁੜਿਆ ਹੋਵੇਗਾ।
ਗੁਰੂ ਘਰ ਜਾਂਦੀ ਹੋਵੇ, ਤਾਂ ਉਹ ਗੁਰੂ ਘਰ ਵਿੱਚ ਹਮੇਸ਼ਾ ਜਾਂਦਾ ਰਹੇਗਾ ਸਾਧ ਸੰਗਤ ਜੀ, ਅਤੇ ਉਹ ਗੁਰੂ ਘਰ ਨਾਲ ਜੁੜਿਆ ਹੋਇਆ ਹੋਵੇਗਾ ਅਤੇ ਉਹ ਪਰਮਾਤਮਾ ਨਾਲ ਜੁੜਿਆ ਹੋਇਆ ਹੋਊਗਾ। ਉਸ ਦੀ ਪ੍ਰੀਤ ਪਹਿਲਾਂ ਹੀ ਪਰਮਾਤਮਾ ਨਾਲ ਲੱਗੀ ਹੋਈ ਹੋਵੇਗੀ। ਅਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜੇ ਉਹ ਫਿਲਮਾਂ ਦੇਖੀ ਜਾਵੇ, ਟੀ ਵੀ ਦੇਖੀ ਜਾਵੇ ਜਾਂ ਫੋਨ 'ਤੇ ਹੋਰ ਕੁਝ ਦੇਖਿਆ ਜਾਵੇ, ਤਾਂ ਬੱਚੇ ਵੀ ਸਾਧ ਸੰਗਤ ਜੀ, ਬੱਚੇ 'ਤੇ ਵੀ ਮਾੜਾ ਅਸਰ ਪੈਂਦਾ ਹੈ। ਅਤੇ ਸਾਧ ਸੰਗਤ ਜੀ, ਮੇਨ ਕਾਰਨ ਸਿਰਫ ਜੋ ਮਾਂ ਪਿਓ ਕਰ ਰਹੇ ਹਨ ਕਿ ਉਹ ਬੱਚਿਆਂ ਵੱਲ ਧਿਆਨ ਨਹੀਂ ਦਿੰਦੇ ਅਤੇ ਘਰ ਦੇ ਵਿੱਚ ਮਾਂ ਅਤੇ ਪਿਓ ਆਪਸ 'ਚ ਲੜਦੇ ਨੇ ਅਤੇ ਸਾਧ ਸੰਗਤ ਜੀ, ਤਾਂ ਬੱਚੇ ਵੀ ਇੱਦਾਂ ਹੀ ਕਰਦੇ ਨੇ ਅਤੇ ਉਹਨਾਂ ਨੂੰ ਦੇਖ ਕੇ ਲੜਦੇ ਨੇ। ਅਤੇ ਸਾਧ ਸੰਗਤ ਜੀ, ਜੇ ਭਰਾਵਾਂ ਦੇ ਵਿੱਚ ਲੜਾਈ ਹੋ ਜਾਵੇ ਤਾਂ ਸਾਧ ਸੰਗਤ ਜੀ, ਤੁਸੀਂ ਦੇਖਦੇ ਹੀ ਹੋ, ਇਹ ਘਰ ਘਰ ਦੀ ਹੀ ਕਹਾਣੀ ਹੈ, ਤਾਂ ਬੱਚੇ ਵੀ ਉਹੀ ਕੁਝ ਕਰਦੇ ਨੇ ਅਤੇ ਉਹੀ ਕੁਝ ਸਿੱਖਦੇ ਨੇ। ਅਤੇ ਸਾਧ ਸੰਗਤ ਜੀ, ਜੋ ਬੱਚੇ ਦੇਖਦੇ ਨੇ ਅਤੇ ਸਭ ਕੁਝ ਉਹੀ ਸਿੱਖਦੇ ਨੇ। ਅਤੇ ਇਸ ਕਰਕੇ ਸਾਧ ਸੰਗਤ ਜੀ, ਮਾਂ ਪਿਓ ਥੋੜ੍ਹਾ ਜਿਹਾ ਆਪਣੇ ਵਿੱਚ ਸੁਧਾਰ ਲੈ ਕੇ ਆਉਣ, ਉਹ ਆਪਣੇ ਬੱਚਿਆਂ ਨੂੰ ਚੰਗੀਆਂ ਗੱਲਾਂ ਸਿਖਾਉਣ, ਪੋਜ਼ੀਟਿਵ ਚੀਜ਼ਾਂ ਸਿਖਾਉਣ ਅਤੇ ਗੁਰੂ ਦੇ ਨਾਲ, ਬਾਣੀ ਦੇ ਨਾਲ ਜੁੜਨ ਲਈ ਉਹਨਾਂ ਨੂੰ ਪ੍ਰੇਰਿਤ ਕਰਨ। ਸਾਧ ਸੰਗਤ ਜੀ, ਸਾਡੇ ਗੁਰੂ ਮਹਾਰਾਜ ਅਤੇ ਸਾਡੇ ਲਈ ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ, ਜਾਂ ਉਹ ਚੰਗੇ ਪਾਸੇ ਲੱਗ ਸਕਣ। ਸਾਧ ਸੰਗਤ ਜੀ, ਅੱਜ ਕੱਲ੍ਹ ਤੁਸੀਂ ਦੇਖਦੇ ਹੋ ਜਿਹੜੇ ਬੱਚੇ ਨੇ, ਮਾਂ ਪਿਓ ਨੇ ਆਪਣੇ ਦਾਦੇ ਦਾਦੀਆਂ ਤੋਂ ਬੱਚੇ ਦੂਰ ਰਹਿੰਦੇ ਨੇ, ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਗੁਰੂਆਂ ਬਾਰੇ ਉਹਨਾਂ ਨੂੰ ਸਿੱਖਿਆ ਨਹੀਂ ਮਿਲਦੀ। ਸਾਧ ਸੰਗਤ ਜੀ, ਉਹ ਜੋ ਬਾਹਰ ਸੁਸਾਇਟੀ 'ਚ ਦੇਖਦੇ ਨੇ ਉਹ ਉਹੀ ਕਰਦੇ ਨੇ। ਜੇ ਨਾ ਥੋੜ੍ਹੀ ਸਿੱਖਿਆ ਮਿਲੇ ਤਾਂ ਪਰਿਵਾਰ ਦੇ ਵਿੱਚ ਕਿਵੇਂ ਰਹਿੰਦਾ ਹੈ, ਕਿ ਕਿਵੇਂ ਰਹਿਣਾ ਅਤੇ ਕਿਵੇਂ ਸਹਿਣਾ ਹੈ। ਸਾਧ ਸੰਗਤ ਜੀ, ਉਹ ਸਿਖਾਇਆ ਜਾਂਦਾ ਹੈ, ਜੋ ਕਿ ਬਜ਼ੁਰਗ ਹੁੰਦੇ ਨੇ ਉਹ ਸਿਖਾਉਂਦੇ ਨੇ ਬੱਚਿਆਂ ਨੂੰ ਖਾਲਸਾ ਜੀ। ਅਤੇ ਖਾਲਸਾ ਜੀ, ਤਾਂ ਜੋ ਬੱਚਿਆਂ ਦੇ ਇਸ ਨਾਲ ਫਿਊਚਰ ਵਧੀਆ ਬਣੇਗਾ ਜੇਕਰ ਉਹ ਆਪਣੇ ਦਾਦਾ ਦਾਦੀ ਕੋਲ ਬੈਠਣਗੇ। ਅਤੇ ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਸ਼੍ਰੀ ਸਿੰਘ ਜੀ ਕਹਿੰਦੇ ਨੇ ਭਾਈ, ਇਸ ਦਾ ਇੱਕੋ ਹੀ ਹੱਲ ਹੈ ਭਾਈ, ਜਦੋਂ ਸਭ ਤੋਂ ਪਹਿਲਾਂ ਤਾਂ ਜਿਸ ਮਾਂ ਦੇ ਪੇਟ ਵਿੱਚ ਬੱਚਾ ਹੈ ਉਹ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੀ ਰਹੇ ਅਤੇ ਸਵੇਰੇ ਨਿਤਨੇਮ ਕਰੇ, ਸੁਬਾਹ ਸ਼ਾਮ ਨਿਤਨੇਮ ਕਰੇ, ਤਾਂ ਉਸ ਦਾ ਆਉਣ ਵਾਲੇ ਬੱਚੇ 'ਤੇ ਚੰਗਾ ਪ੍ਰਭਾਵ ਪਵੇਗਾ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੋ ਕਿ ਜਦੋਂ ਬੱਚਾ ਜੰਮਦਾ ਹੈ ਤਾਂ ਉਸਨੂੰ ਆਪਾਂ ਗੁੜ੍ਹਤੀ ਦਿੰਦੇ ਹਾਂ, ਕੋਈ ਆਪਾਂ ਉਸਨੂੰ ਕੋਈ ਚਾਚੀ, ਕੋਈ ਉਸਨੂੰ ਕੋਈ ਉਸਦਾ ਚਾਚਾ ਹੁੰਦਾ, ਕੋਈ ਮਾਮਾ ਹੁੰਦਾ ਖਾਲਸਾ ਜੀ। ਅਤੇ ਸਾਧ ਸੰਗਤ ਜੀ, ਆਪਾਂ ਉਸਨੂੰ ਸਭ ਤੋਂ ਪਹਿਲਾਂ ਗੁੜ੍ਹਤੀ ਦਿੰਦੇ ਹਾਂ। ਅਤੇ ਖਾਲਸਾ ਜੀ, ਜੇਕਰ ਮਾਂ ਉਸ ਦੀ ਚੰਗੀ ਹੋਵੇਗੀ, ਨਿਤਨੇਮ ਕਰਦੀ ਹੋਵੇਗੀ, ਤਾਂ ਬੱਚੇ ਉੱਤੇ ਬੜਾ ਚੰਗਾ ਪ੍ਰਭਾਵ ਆਵੇਗਾ ਅਤੇ ਉਹ ਵੀ ਪਰਮਾਤਮਾ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ ਹੋਵੇਗਾ। ਅਤੇ ਸਾਧ ਸੰਗਤ ਜੀ, ਇਹ ਸੱਚ ਹੈ, ਜੋ ਆਪਾਂ ਗੁੜ੍ਹਤੀ ਦਿੰਦੇ ਹਾਂ ਉਸ ਬੰਦੇ ਦੇ ਵਿੱਚ ਜੋ ਵੀ ਕੋਈ ਗੁਣ ਹੁੰਦੇ ਨੇ ਅਤੇ ਉਹ ਚੰਗੇ ਵੀ ਹੁੰਦੇ ਨੇ ਅਤੇ ਮਾੜੇ ਵੀ ਹੁੰਦੇ ਨੇ, ਅਤੇ ਉਹੀ ਬੱਚੇ ਦੇ ਵਿੱਚ ਆ ਜਾਂਦੇ ਨੇ। ਅਤੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਇਹ ਗੁੜ੍ਹਤੀ ਦੇਣੀ ਮਾਮੇ ਚਾਚੇ ਮਾਸੀਆਂ ਦੀ ਬੰਦ ਕਰੋ। ਅਤੇ ਸਾਧ ਸੰਗਤ ਜੀ, ਤੁਸੀਂ ਜਦੋਂ ਬੱਚਾ ਪੰਜ ਤੋਂ ਜੇ ਦਸ ਦਿਨਾਂ ਦਾ ਹੋ ਜਾਵੇ ਜਾਂ ਗਿਆਰ੍ਹਵੇਂ ਦਿਨ ਦਾ ਹੋ ਜਾਵੇ ਤਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਇਹ ਸੰਤ ਮਹਾਂਪੁਰਸ਼ਾਂ ਦੇ ਬਚਨ ਨੇ ਭਾਈ, ਧਿਆਨ ਦੇ ਨਾਲ ਪੱਲੇ ਬੰਨ੍ਹ ਲਿਓ। ਕਹਿੰਦੇ ਭਾਈ ਸਭ ਤੋਂ ਪਹਿਲਾਂ ਤਾਂ ਉਸਨੂੰ ਗੁਰੂ ਘਰ ਜਾ ਕੇ ਅਰਦਾਸ ਕਰਾਓ। ਸਾਧ ਸੰਗਤ ਜੀ, ਉਸਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਓ ਤੇ ਸਾਧ ਸੰਗਤ ਜੀ ਅੰਮ੍ਰਿਤ ਦੀ ਧਾਰ ਉਸ 'ਤੇ ਇੰਨੀ ਕਿਰਪਾ ਹੋਵੇਗੀ ਕਿ ਗੁਰੂ ਸਾਹਿਬ ਉਸ 'ਤੇ ਕਿਰਪਾ ਕਰਨਗੇ। ਜੇਕਰ ਉਹ ਅੰਮ੍ਰਿਤ ਛਕਾ ਉਸਨੂੰ ਜਦੋਂ ਪੰਜ ਸੱਤ ਸਾਲ ਦਾ ਹੋ ਉਸ ਨੂੰ ਜੇਕਰ ਤੁਸੀਂ ਅੰਮ੍ਰਿਤ ਛਕਾ ਦੇਵੋਗੇ ਤਾਂ ਉਸ ਉੱਪਰ ਇੰਨੀ ਕਿਰਪਾ ਹੋਵੇਗੀ, ਗੁਰੂ ਮਹਾਰਾਜ ਉਸ ਉੱਪਰ ਇੰਨੀ ਕਿਰਪਾ ਕਰਨਗੇ ਸਾਧ ਸੰਗਤ ਜੀ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅਗਰ ਬੱਚੇ ਦਾ ਸ਼ੁਰੂ ਤੋਂ ਹੀ ਧਿਆਨ ਗੁਰੂ ਵੱਲ ਜੁੜਿਆ ਹੋਇਆ ਹੋਵੇਗਾ ਤਾਂ ਸਾਧ ਸੰਗਤ ਜੀ ਉਸ ਦਾ ਜੋ ਫਿਊਚਰ ਹੋਵੇਗਾ ਉਹ ਉਸ ਦਾ ਬਹੁਤ ਵਧੀਆ ਹੋਵੇਗਾ ਅਤੇ ਉਸ ਦਾ ਜਿਹੜੀ ਮਨ ਹੋਵੇਗਾ ਉਹ ਵੀ ਸਿੱਧੇ ਪਾਸੇ ਲੱਗਿਆ ਰਹੇਗਾ। ਅਤੇ ਸਾਧ ਸੰਗਤ ਜੀ, ਪਹਿਲੀ ਗੱਲ ਇਹ ਪੱਲੇ ਬੰਨ੍ਹ ਲਓ ਕਿ ਜਦੋਂ ਵੀ ਤੁਹਾਡੇ ਕਿਸੇ ਦੇ ਛੋਟਾ ਬੱਚਾ ਹੋਵੇ ਤਾਂ ਜਦੋਂ ਜਨਮ ਲੈਂਦਾ ਹੈ ਤਾਂ ਤੁਸੀਂ ਕਿਸੇ ਦੀ ਗੁੜ੍ਹਤੀ ਨਹੀਂ ਦੇਣੀ ਅਤੇ ਨਾ ਕਿਸੇ ਤੋਂ ਦਵਾਉਣੀ ਹੈ ਅਤੇ ਗੁਰੂ ਜਾ ਘਰ ਜਾ ਕੇ ਸਭ ਤੋਂ ਪਹਿਲਾਂ ਅਰਦਾਸ ਕਰਾ ਕੇ ਉਸ ਬੱਚੇ ਨੂੰ ਪਾਠੀ ਕੋਲੋਂ ਸਾਧ ਸੰਗਤ ਜੀ ਅਰਦਾਸ ਕਰਾ ਕੇ ਬੱਚੇ ਨੂੰ ਛਕਾਉਣਾ ਹੈ ਸਾਧ ਸੰਗਤ ਜੀ। ਅਤੇ ਸਾਧ ਸੰਗਤ ਜੀ ਜਿਸ ਦੇ ਵਿੱਚ ਸਾਧ ਸੰਗਤ ਜੀ ਉਹ ਬਾਣੀ ਪੜ੍ਹ ਕੇ ਸਾਧ ਸੰਗਤ ਜੀ ਜੋ ਸਰਬ ਲੋਹ ਦਾ ਹੁੰਦਾ ਹੈ ਨਾ ਭਾਂਡਾ ਸਾਧ ਸੰਗਤ ਜੀ ਉਸ ਦੇ ਵਿੱਚ ਪੰਜ ਪਤਾਸੇ ਪਾ ਕੇ ਸਾਧ ਸੰਗਤ ਜੀ ਉਹ ਬਾਣੀ ਦੇ ਰਾਹੀਂ ਤਿਆਰ ਕੀਤਾ ਜਾਂਦਾ ਹੈ ਅਤੇ ਉਹ ਉਸ ਦਾ ਅੰਮ੍ਰਿਤ ਧਾਰਨ ਕਰਵਾਓ। ਅਤੇ ਸਾਧ ਸੰਗਤ ਜੀ ਇਸ ਦੇ ਨਾਲ ਤੁਹਾਡੇ ਬੱਚੇ ਨਾ ਹੀ ਕਦੇ ਗਲਤ ਕੰਮਾਂ ਵਿੱਚ ਪੈਣਗੇ ਅਤੇ ਨਾ ਹੀ ਮਾਂ ਪਿਓ ਦੇ ਕਹਿਣ ਤੋਂ ਬਾਹਰ ਹੋਣਗੇ। ਅਤੇ ਸਾਧ ਸੰਗਤ ਜੀ ਇਸ ਤਰ੍ਹਾਂ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਉਹਨਾਂ ਦੀ ਜਿਹੜੀ ਹੁੰਦੀ ਆ ਉਹਨਾਂ ਨੂੰ ਵਧੀਆ ਸਿੱਖਿਆ ਦੇਵੋਗੇ, ਉਹਨਾਂ ਨੂੰ ਸਿੱਧੇ ਪਾਸੇ ਸਿੱਧੇ ਕੰਮਾਂ ਵਿੱਚ ਲਾਓਗੇ ਸਾਧ ਸੰਗਤ ਜੀ, ਤਾਂ ਬੱਚੇ ਵੀ ਜੋ ਦੇਖਦੇ ਨੇ ਉਹੀ ਸਿੱਖਦੇ ਨੇ ਅਤੇ ਉਹੀ ਕਰਦੇ ਨੇ। ਅਤੇ ਸਾਧ ਸੰਗਤ ਜੀ ਜੇਕਰ ਅੱਜ ਕੱਲ੍ਹ ਦੇ ਘਰ ਘਰ ਦੀ ਕਹਾਣੀ ਹੈ ਕਿ ਹਰ ਇੱਕ ਘਰ ਵਿੱਚ ਲੜਾਈਆਂ ਹੁੰਦੀਆਂ ਨੇ ਅਤੇ ਮਾਂ ਪਿਓ ਹੁੰਦੇ ਨੇ ਉਹ ਆਪਸ ਵਿੱਚ ਲੜਦੇ ਨੇ, ਭਾਈਆਂ ਵਿੱਚ ਲੜਾਈਆਂ ਹੁੰਦੀਆਂ ਨੇ। ਖਾਲਸਾ ਜੀ, ਅਤੇ ਜਿੰਨਾ ਹੋ ਸਕੇ ਲੜਾਈਆਂ ਤੋਂ ਬਚੋ ਅਤੇ ਆਪਣੇ ਬੱਚਿਆਂ ਨੂੰ ਬਚਾਓ। ਅਤੇ ਸਾਧ ਸੰਗਤ ਜੀ ਜੇਕਰ ਲੜਾਈਆਂ ਘੱਟ ਹੋਣਗੀਆਂ ਤਾਂ ਬੱਚਿਆਂ ਦੇ ਵਿੱਚ ਆਪਸ ਆਪਸੀ ਪਿਆਰ ਵਧੀਆ ਹੋਵੇਗਾ ਅਤੇ ਜੋ ਬੱਚੇ ਭੈਣ ਭਰਾ ਹੁੰਦੇ ਹਨ ਉਹਨਾਂ ਵਿੱਚ ਆਪਸੀ ਪਿਆਰ ਵਧੀਆ ਹੋਵੇਗਾ ਅਤੇ ਸਾਧ ਸੰਗਤ ਜੀ ਉਹ ਦੋਵੇਂ ਇੱਕ ਦੂਜੇ ਦਾ ਆਪਸ ਵਿੱਚ ਸਾਥ ਜ਼ਰੂਰ ਜ਼ਰੂਰ ਦੇਣਗੇ ਖਾਲਸਾ ਜੀ। ਅਤੇ ਖਾਲਸਾ ਜੀ ਜੇਕਰ ਆਪਣੀ ਜੋ ਮੇਨ ਗੱਲ ਹੈ ਉਹ ਇਹ ਹੈ ਕਿ ਜਦੋਂ ਵੀ ਬੱਚਾ ਜੰਮੇ ਜਾਂ ਬੱਚਾ ਆਪਣੇ ਉਸਦੇ ਮਾਤਾ ਦੇ ਪੇਟ ਵਿੱਚ ਹੁੰਦਾ ਤਾਂ ਖਾਲਸਾ ਜੀ ਉਸਨੂੰ ਮਾਤਾ ਨੂੰ ਕਹੋ ਕਿ ਉਹ ਬਾਣੀ ਦਾ ਜਾਪ ਕਰੇ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਲ ਜੁੜੇ, ਬਾਣੀ ਪੜ੍ਹੇ ਤੇ ਸਾਧ ਸੰਗਤ ਜੀ ਉਸ ਉੱਪਰ ਬੱਚੇ ਉੱਪਰ ਵੀ ਉਹ ਉਸ ਤਰ੍ਹਾਂ ਹੀ ਅਸਰ ਪਵੇਗਾ। ਜੇਕਰ ਉਹ ਬਾਣੀ ਪੜ੍ਹੇਗੀ ਤਾਂ ਬੱਚੇ ਉੱਪਰ ਵੀ ਬਾਣੀ ਦਾ ਅਸਰ ਜ਼ਰੂਰ ਹੋਵੇਗਾ। ਅਤੇ ਖਾਲਸਾ ਜੀ ਇਹ ਤੁਸੀਂ ਸਭ ਲੋਕ ਜਾਣਦੇ ਹੀ ਹੋ ਕਿ ਅਗਰ ਬਾਣੀ ਦੇ ਵਿੱਚ ਕਿੰਨੀ ਸ਼ਕਤੀ ਹੈ ਕਿ ਬਾਣੀ ਕੁਝ ਵੀ ਕਰ ਸਕਦੀ ਹੈ। ਅਤੇ ਦਸਾਂ ਗੁਰੂ ਸਾਹਿਬਾਨਾਂ ਦੀ ਜੋਤ ਬਾਣੀ ਵਿੱਚ ਹੀ ਹੈ। ਜੇਕਰ ਆਪਾਂ ਬਾਣੀ ਨੂੰ ਇੱਕ ਮਨ ਇੱਕ ਚਿੱਤ ਲਾ ਕੇ ਪੜ੍ਹਦੇ ਹਾਂ ਤਾਂ ਖਾਲਸਾ ਜੀ ਦੇ ਗੁਰੂ ਮਹਾਰਾਜ ਆਪਣੇ ਅੰਗ ਸੰਗ ਸਹਾਈ ਹੁੰਦੇ ਨੇ। ਸ਼ਹੀਦ ਸਿੰਘ, ਸ਼ਹੀਦ ਫੌਜਾਂ ਤੇ ਖਾਲਸਾ ਜੀ ਆਪਣੇ ਅੰਗ ਸੰਗ ਸਹਾਈ ਹੁੰਦੇ ਨੇ। ਤੇ ਜੇਕਰ ਆਪਾਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ ਖਾਲਸਾ ਜੀ, ਸਾਧ ਸੰਗਤ ਵਿੱਚ ਵਿਚਰਦੇ ਹਾਂ, ਤਾਂ ਸਾਧ ਸੰਗਤ ਜੀ ਫਿਰ ਸ਼ਹੀਦੀ ਸਿੰਘਾਂ ਦੇ ਪਹਿਰੇ ਜੋ ਆਪਣੇ ਆਲੇ ਦੁਆਲੇ ਲੱਗ ਜਾਂਦੇ ਨੇ ਤੇ ਉਹ ਕਿਸੇ ਵੀ ਕੰਮ ਵਿੱਚ ਰੁਕਾਵਟ ਨਹੀਂ ਆਉਣ ਦਿੰਦੇ। ਤੇ ਖਾਲਸਾ ਜੀ ਤੇ ਉਹ ਆਪਣੇ ਫਿਰ ਬੱਚਿਆਂ ਨੂੰ ਆਪੇ ਸਿੱਧੇ ਰਾਹ ਪਾਉਂਦੇ ਨੇ, ਉਹਨਾਂ ਦੀ ਉਹਨਾਂ ਨੂੰ ਸਮੱਤ ਬਖਸ਼ਦੇ ਨੇ। ਤੇ ਖਾਲਸਾ ਜੀ ਤੁਸੀਂ ਇਸ ਜੁਗਤੀ ਨੂੰ ਵਰਤੋ ਕਿ ਜਦੋਂ ਵੀ ਕੋਈ ਬੱਚਾ ਜਨਮ ਹੋਵੇ ਤਾਂ ਉਸ ਨੂੰ ਮਾਤਾ ਨੂੰ ਕਹੋ ਕਿ ਉਹ ਬਾਣੀ ਪੜ੍ਹੇ, ਬਾਣੀ ਨਾਲ ਜੁੜੇ। ਤੇ ਖਾਲਸਾ ਜੀ ਜੇਕਰ ਬੱਚੇ ਹੁਣ ਵੱਡੇ ਹੋ ਚੁੱਕੇ ਨੇ ਤੇ ਖਾਲਸਾ ਜੀ ਉਹ ਫਿਰ ਵੀ ਕਹਿਣਾ ਨਹੀਂ ਮੰਨਦੇ, ਤੇ ਖਾਲਸਾ ਜੀ ਉਹਨਾਂ ਨੂੰ ਤੁਸੀਂ ਕਿਰਪਾ ਕਰੋ ਬਾਣੀ ਪੜ੍ਹਿਆ ਕਰੋ ਤੇ ਬਾਣੀ ਪੜ੍ਹਦੇ ਸਮੇਂ ਆਪਣੇ ਕੋਲ ਜਲ ਰੱਖਿਆ ਕਰੋ ਖਾਲਸਾ ਜੀ। ਤੇ ਉਸ ਜਲ ਨੂੰ ਬਾਅਦ ਦੇ ਵਿੱਚ ਜਦੋਂ ਕੋਈ ਵੀ ਬੱਚਾ ਰੋਟੀ ਜਾਂ ਪ੍ਰਸ਼ਾਦਾ ਛਕਦਾ ਤਾਂ ਉਸਨੂੰ ਉਸਦੇ ਵਿੱਚ ਪਾ ਕੇ ਦਿਆ ਕਰੋ। ਤੇ ਬੱਚੇ ਵਿੱਚ ਤੁਸੀਂ ਹੌਲੀ ਹੌਲੀ ਦੇਖੋਗੇ ਕਿ ਉਸਦੇ ਬੱਚੇ ਦੇ ਸੁਭਾਅ ਵਿੱਚ ਸੁਧਾਰ ਸੁਧਾਰ ਆਉਣ ਲੱਗ ਜਾਵੇਗਾ ਤੇ ਉਹ ਬੱਚਾ ਕਦੇ ਵੀ ਫਿਰ ਆਪਣੇ ਬੱਚਿਆਂ ਦੀ, ਜੇ ਤੁਹਾਡੇ ਬੱਚੇ ਨੇ ਖਾਲਸਾ ਜੀ, ਉਹ ਕਦੇ ਵੀ ਤੁਹਾਡੀ ਗੱਲ ਵਿੱਚ ਨਾ ਨੁੱਕਰ ਨਹੀਂ ਕਰਨਗੇ ਤੇ ਉਹ ਤੁਹਾਡੀ ਗੱਲ ਨੂੰ ਹਮੇਸ਼ਾ ਸੱਤ ਵਚਨ ਕਹਿ ਕੇ ਮੰਨ ਲਿਆ ਕਰਨਗੇ। ਜਦੋਂ ਵੀ ਬਾਣੀ ਪੜ੍ਹਨੀ ਹੈ ਤਾਂ ਆਪਣੇ ਕੋਲ ਜਲ ਰੱਖਣਾ ਤੇ ਖਾਲਸਾ ਜੀ ਉਹ ਜਲ ਫਿਰ ਬਾਅਦ ਦੇ ਵਿੱਚ ਆਪਣੇ ਬੱਚੇ ਨੂੰ, ਆਪਣੇ ਸਾਰੇ ਪਰਿਵਾਰ ਨੂੰ ਛਕਾਉਣਾ ਹੈ ਖਾਲਸਾ ਜੀ। ਤੇ ਖਾਲਸਾ ਜੀ ਇਸ ਤਰ੍ਹਾਂ ਸਾਧ ਸੰਗਤ ਜੀ ਜੇਕਰ ਤੁਸੀਂ ਇਸ ਜੁਗਤੀ ਨੂੰ ਵਰਤੋਂਗੇ ਤਾਂ ਸਾਰੀਆਂ ਸ਼ਹੀਦ ਸਿੰਘਾਂ ਦੇ ਬਚਨ ਨੇ। ਤੇ ਜੇਕਰ ਤੁਸੀਂ ਇਹਨਾਂ ਜੁਗਤੀਆਂ ਨੂੰ ਵਰਤੋਂਗੇ ਖਾਲਸਾ ਜੀ, ਇਹ ਜੁਗਤੀਆਂ ਐਵੇਂ ਨਹੀਂ ਹੁੰਦੀਆਂ, ਇਹ ਵੀ ਮਹਾਂਪੁਰਸ਼ਾਂ ਦੇ ਸਦਕਾ ਹੀ ਬਣਾਈਆਂ ਗਈਆਂ ਨੇ ਤੇ ਉਹਨਾਂ ਦੁਆਰਾ ਕਿਰਪਾ ਕਰਕੇ ਹੁੰਦੀਆਂ ਨੇ ਖਾਲਸਾ ਜੀ। ਜੇਕਰ ਤੁਸੀਂ ਇਹਨਾਂ ਜੁਗਤੀਆਂ ਨੂੰ ਵਰਤਦੇ ਹੋ ਤਾਂ ਖਾਲਸਾ ਜੀ ਤਾਂ ਤੁਹਾਡੇ ਉੱਪਰ, ਸਾਰੇ ਪਰਿਵਾਰ ਉੱਪਰ ਸ਼ਹੀਦ ਸਿੰਘ ਫੌਜਾਂ ਆਪੇ ਕਿਰਪਾ ਕਰਨਗੇ, ਆਪ ਤੁਹਾਡੇ ਸਾਰੇ ਕਾਰਜ ਸਵਾਰਨਗੇ ਖਾਲਸਾ ਜੀ। ਤੇ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਆਪ ਜੀ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ ਖਾਲਸਾ ਜੀ। ਅਸੀਂ ਆਪ ਜੀ ਨਾਲ ਇਸ ਚੈਨਲ ਉੱਤੇ ਇੱਦਾਂ ਦੀਆਂ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਹਾਂ ਖਾਲਸਾ ਜੀ। ਤੇ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਖਾਲਸਾ ਜੀ ਅਸੀਂ ਆਪ ਜੀ ਨਾਲ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।